ਸਤਿ ਸ਼੍ਰੀ ਅਕਾਲ ਜੀ, ਇੱਕ ਨਵੇਂ ਦਿਨ ਦੀ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਤੇ ਜਿਹੜੀ ਜਗ੍ਹਾ 'ਤੇ ਆਪਾਂ ਰੁਕੇ ਹੋਏ ਆ, ਇਹ ਹੈਗੀ ਇੱਕ ਮਤਲਬ ਕਿ ਪਿੰਡ ਦੇ ਕੋਲ ਖੇਤਾਂ ਦੇ ਵਿੱਚ ਬਣਾਇਆ ਹੋਇਆ ਛੋਟਾ ਜਿਹਾ ਬਾਗ। ਪਿੰਡ ਤੋਂ ਕਾਫੀ ਦੂਰ ਆ ਕੇ ਖੇਤਾਂ 'ਚ ਬਾਗ ਬਣਿਆ ਹੋਇਆ ਇਹ, ਤੇ ਕਈ ਤਰ੍ਹਾਂ ਦੇ ਫਲਦਾਰ ਬੂਟੇ ਲੱਗੇ ਹੋਏ ਆ। ਤੇ ਟੈਂਕ ਖੜੀ ਹੈ, ਫਲਦਾਰ ਬੂਟੇ ਹੈ, ਫਲਾਂ ਦੇ ਬੂਟਿਆਂ ਨੂੰ ਫੁੱਲ ਵੀ ਆ ਰਿਹਾ, ਮਤਲਬ ਕਿ ਐਤਕੀ ਫਲ ਲੱਗ ਜਾਣੇ ਆ ਇਸ ਨੂੰ। ਸੋ ਇਹ ਛੋਟੇ ਛੋਟੇ ਬਾਗ ਹੈ ਨਾ ਜਿਹੜੇ, ਇਹ ਹਰ ਇੱਕ ਘਰ ਦੇ ਵਿੱਚ ਹੋਣ ਤਾਂ ਕਿੰਨਾ ਜ਼ਿਆਦਾ ਮਤਲਬ ਕਿ ਹਰਿਆਲੀ ਭਰਾ ਮਾਹੌਲ ਬਣੇ ਘਰ ਦੇ ਵਿੱਚ। ਖੇਤ 'ਚ ਥੋੜ੍ਹਾ ਜਿਹਾ ਪਾਣੀ ਦੇਣ 'ਚ ਦਿੱਕਤ ਆਉਂਦੀ ਹੈ, ਕਿਉਂਕਿ ਹਰ ਟਾਈਮ ਮੋਟਰ ਚਲਾਉਣੀ, ਪਾਵਰ ਆਉਣੀ, ਉਸ ਟਾਈਮ ਪਾਣੀ ਦੇਣਾ। ਘਰ 'ਚ ਹਰ ਟਾਈਮ ਬੰਦਾ ਪਾਣੀ ਦੇ ਸਕਦਾ ਹੈ। ਇਹ ਚੀਜ਼ਾਂ ਘਰ ਹੋਣੀਆਂ ਜ਼ਰੂਰੀ ਹੈ। ਮੈਂ ਵੀ ਸੋਚਿਆ ਕਿ ਮੈਂ ਹੁਣ ਉੱਥੇ ਆਪਣੇ ਨੀਚੇ ਜਿਹੜਾ ਛੱਡਿਆ ਹੋਇਆ ਨਾ, ਉੱਥੇ ਫਲਦਾਰ ਬੂਟੇ ਲਾਵਾਂਗਾ। ਤਕਰੀਬਨ ਤਕਰੀਬਨ ਕਣਕ ਸਾਰੀ ਕੱਟ ਚੁੱਕੀ ਹੈ ਤੇ ਜਿਹੜੀ ਰਹਿ ਰਹੀ ਹੈ ਉਹ ਕੱਟ ਰਹੀ ਹੈ ਤੇ ਸੁਨਹਿਰੀ ਹੋਇਆ ਪਿਆ ਮਾਹੌਲ। ਤੇ
ਇੱਧਰ ਹਾਲੇ ਕਣਕ ਕੱਟੀ ਹੈ, ਕਿੱਡੀ ਕਿੱਡੀ ਕਣਕ ਆ।
ਹਾਂ, ਉਹ ਦੇਖ ਮੱਝਾਂ ਘੁੰਮ ਰਹੀਆਂ। ਮੱਝਾਂ ਨਹੀਂ, ਰੋਜ਼ ਹੈ ਉਹ। ਉਹ ਤੇਰੀ ਜ਼ੂਮ ਕਰ ਯਾਰ, ਦੇਖ ਰੋਜ਼ ਖੜੇ ਹੈਂ। ਉਧਰ ਚੱਲ, ਉਧਰ ਜਾ ਕੇ ਦਿਖਾ, ਉੱਥੇ ਜਾ ਕੇ ਦਿਖਾ, ਰੋਜ਼ ਖੜੇ ਆ ਅੱਗੇ ਦੇਖ। ਇਹ ਬਹੁਤ ਤੇਜ਼ ਦੌੜਦੇ ਆ ਇਹ, ਇਹਨਾਂ ਦੀ ਸਪੀਡ ਇੰਨੀ ਜ਼ਿਆਦਾ ਹੁੰਦੀ ਹੈ ਨਾ ਕਿ ਇਹ ਇੱਕਦਮ ਮਤਲਬ ਕਿ ਰੋਡ ਕ੍ਰੋਸ ਕਰ ਗਏ, ਇਹਨਾਂ ਦੀ ਚਪੇਟ 'ਚ ਆ ਕੇ ਕਈ ਐਕਸੀਡੈਂਟ ਵੀ ਹੁੰਦੇ ਆ। ਪਰ ਇਹ ਦੇਖੋ ਜੰਗਲੀ ਜਾਨਵਰ ਇਤਨੇ ਜ਼ਿਆਦਾ ਆਪਣੇ ਏਰੀਏ 'ਚ ਲੁਕੇ ਰਹਿੰਦੇ ਆ, ਸਾਨੂੰ ਪਤਾ ਨਹੀਂ ਲੱਗਦਾ। ਦੇਖੋ ਹੁਣ ਕਣਕ ਵੱਢੀ ਆ, ਹੁਣ ਪਤਾ ਇਹ ਘੁੰਮਣ ਆਏ ਆ ਇੱਧਰ। ਦੇਖੋ ਇੱਕ ਵਾਰ ਪਹਿਲਾਂ ਵੀ ਸਾਨੂੰ ਦਿਖੇ ਸੀਗੇ ਇਹ, ਆਹ ਸੈਕਿੰਡ ਟਾਈਮ ਹੈ, ਮੈਂ ਸੈਕਿੰਡ ਟਾਈਮ ਦੇਖ ਰਿਹਾ ਇਹਨਾਂ ਨੂੰ। ਇਹ ਸੇਮ ਐਜ਼
ਪਹਿਲੀ ਵਾਰ ਦਿਖੇ ਆ, ਉਹਦਾ ਕਾਫੀ ਲੰਬੇ ਸਮੇਂ ਬਾਅਦ ਦਿਖੇ ਆ।
ਇੱਕ ਵਾਰ ਪਹਿਲਾਂ ਦਿਖੇ ਤੇ ਮੈਨੂੰ, ਹੁਣ ਦਿਖੇ ਆ।
ਇਨਕਾ ਕੋਈ ਇਤਬਾਰ ਨਹੀਂ ਹੈ, ਕਦ ਨੂੰ ਝਪੱਟਾ ਮਾਰ ਜਾ ਬੰਦੇ ਪਰ ਨੂੰ।
ਇਹ ਝਪੱਟਾ ਨਹੀਂ ਮਾਰਦੇ ਵੀਰ, ਇਹ ਤੇਜ਼ ਦੌੜਦੇ ਆ।
ਹਾਂ।
ਠੀਕ ਹੈ, ਮਤਲਬ ਕਿ ਇਹਨਾਂ ਦੀ ਲਪੇਟ 'ਚ ਆ ਜਾਂਦਾ ਬੰਦਾ ਕਈ ਵਾਰ।
ਹਾਂ।
ਇਹ ਤਾਂ, ਹਾਂ, ਇਹ ਤਾਂ ਪਸ਼ੂ ਹੈ ਇੱਕ।
ਹੁਣੇ ਪਹੁੰਚੇ ਹਾਂ ਘਰ। ਘਰ ਪਹੁੰਚ ਕੇ ਸਮਾਨ ਫੜਾ ਕੇ ਆਫਿਸ ਆ ਗਏ ਹਾਂ ਤੇ ਵੀਡੀਓ ਜੋ ਅੱਜ ਅਪਲੋਡ ਹੋਣੀ ਹੈ, ਉਹਨੂੰ ਟਾਈਮ ਲੱਗ ਗਿਆ। ਉਹ ਹੁਣੇ ਐਕਸਪੋਰਟ ਹੋ ਕੇ ਹਟੀ ਹੈ, ਉਹ ਚੜਾਉਣੀ ਹੈ। ਤੇ ਇੱਕ ਦੋ ਸਮਾਨ ਲੈ ਕੇ ਆਉਣਾ ਸੀਗਾ, ਉਹ ਲੈ ਕੇ ਆਏ ਆ ਰਾਜਪੁਰੇ ਤੋਂ। ਇੱਕ ਛੋਟਾ ਜਿਹਾ ਬਾਗ ਦੇਖਿਆ ਉੱਥੇ ਰਸਤੇ 'ਚ, ਇੰਨਾ ਸੋਹਣਾ ਸੀਗਾ ਤੇ ਕਾਫੀ ਜ਼ਿਆਦਾ ਹਰਿਆਲੀ ਸੀਗੀ ਉੱਥੇ। ਕਿਆ ਪਲਾਨ ਹੈ, ਆਪਣੇ ਉਰੇ ਵੀ ਲਗਾਇਆ ਜਾਏ ਉੱਦਾਂ ਦਾ?
ਯਾਰ, ਛੋਟਾ ਜਿਹਾ ਬਾਗ ਆਪਣੇ, ਆਪਾਂ ਉਰੇ ਲਾ ਸਕਾਂ ਆਪਣੇ ਉਰੇ।
ਠੀਕ ਹੈ।
ਛੋਟਾ ਜਿਹਾ ਲਾ ਸਕਾਂ ਹੈ।
ਫਲਦਾਰ ਬੂਟਿਆਂ ਕੀ ਸਪਲਾਈ ਕਰਾ ਦੇ, ਆਪਾਂ ਲਾ ਦਾਂ।
ਫਲਦਾਰ ਕੀ ਵੀ ਹੋ ਜਾਏਗੀ, ਫੁੱਲਦਾਰ ਕੀ ਵੀ ਹੋ ਜਾਏਗੀ, ਬੋਲਣੇ ਵਾਲਾ ਬਣ। ਨਹੀਂ, ਐ ਕਰਿਆ ਆਪਾਂ, ਕੱਲ ਨੂੰ ਚੱਲਾਂ, ਅੱਜ ਗੱਲ ਕਰ ਲੈਂਗੇ ਬਾਈ ਗੈਲ, ਆਪਾਂ ਬੂਟੇ ਚੱਕ ਲੈਵਾਂਗੇ, 20-10 ਬੂਟੇ ਲੈ ਆਉਣਾ ਆਪਾਂ।
ਫਲਦਾਰ ਬੂਟੇ ਕਿਹੜੇ ਕਿਹੜੇ ਮਿਲ ਸਕਾਂ?
ਫਲਦਾਰ ਬੂਟੇ ਇੱਕ ਤਾਂ ਤੈਨੂੰ ਮਿਲ ਜਾਏਗੀ ਜਾਮਣ।
ਨਾ।
ਹਾਂ।
ਅੱਛੇ ਫਲ ਵਾਲੇ ਹੋਵੇ। ਅਨਾਰ ਹੋ ਗਿਆ।
ਖਰੀਦਣੇ ਪੈਣੇ, ਉਹਨਾਂ ਕੋਲ ਮਿਲਣੇ ਨਹੀਂ ਅਨਾਰ।
ਅੱਛਾ।
ਅਨਾਰ ਹੋ ਗਏ, ਉਹਨਾਂ ਕੋਲ ਮਿਲਣੇ मुश्किल है। जमुआ मिल जाएगा, जामन मिल जाएगी, वो मिल सका। किन्नू।
अच्छा, किन्नू ला लेंगे, चल।
किन्नू मिल जाएगा, किन्नू बढ़िया है।
ठीक है।
हाँ, अच्छा, अपने उरे तूत का है, तूत का?
तूत लग रहा मेरा।
लग रहा ना? अंब भी आ गया अपने पास।
अंब भी है।
एक बूटा होर ला लेना कर अंब का।
या फिर फलदार NURSURY में जाना पड़ेगा।
उत्थे चले जाएंगे।
ਵਧੀਆ ਬੂਟੇ ਲਾਣੇ ਕੀ ਸਲਾਹ ਹੈ ਮੇਰੀ।
अच्छा।
मतलब कि ਵਧੀਆ ਵਧੀਆ ਫਲ ਵਾਲੇ।
फिर ਆਪਾਂ ਐਂ करेंगे, ਆਪਾਂ NURSURY में देख लेंगे एक बार। हाँ। ਆਪਾਂ भी जाएंगे, NURSURY में भी जाएंगे। NURSURY ਆਪਾਂ दो ही हैं, दो ही हैं अपने पास।
ਚਲੋ, ਕਰਦੇ ਆਂ ਪਲਾਨ ਫਿਰ, ਠੀਕ ਹੈ।
ठीक है।
ਚਾਕੂ ਨਹੀਂ ਆਉਣਾ ਕੱਟਣੇ ਹੱਥ।
ਕਿੰਨੀ ਚਾਕੂ ਲੱਗੀ ਹੈ।
ਪ੍ਰਸ਼ਨ।
ਅੱਜ ਦੇ ਦਿਨ ਦਾ ਐਂਡ ਹੋ ਰਿਹਾ ਵੀਡੀਓ ਦੇ ਐਡੀਟਿੰਗ ਦੇ ਨਾਲ, ਤੇ ਇਹ ਰਹੀ ਐਡੀਟਿੰਗ ਤੇ ਚੱਲ ਰਹੀ ਹੈ ਵੀਡੀਓ। ਅੱਜ ਦਾ ਜੋ ਕੁਛ ਸ਼ੂਟ ਕੀਤਾ ਸੀਗਾ, ਉਹ ਸਾਰਾ ਆਪਾਂ ਨੇ ਇੱਕ ਤੋੜ ਇਕੱਠਾ ਕਰਤਾ। ਕੱਲ੍ਹ ਨੂੰ ਸਵੇਰੇ ਇਹਨੂੰ ਅਸੀਂ ਕਰ ਦਾਂਗੇ YouTube ਤੇ ਰਿਲੀਜ਼। ਤੇ ਸੋ ਦੇਖਣ ਦੀ ਕਿਰਪਾਲਤਾ ਕਰਨਾ ਹੈ, ਲਾਈਕ ਕਰਨਾ ਤੇ ਸ਼ੇਅਰ ਕਰਨੀ ਦੱਬ ਕੇ। ਮਿਲਦੇ ਆ ਪਰਸੋਂ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ, ਉਦੋਂ ਤੱਕ ਦਿਓ ਇਜਾਜ਼ਤ। Thank you so much. Goodbye. Tata. See you tomorrow.